ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਕਰਤੀ ਜੀ ਸਟਾਰਟਿੰਗ। ਤੇ ਮੈਂ ਤਾਂ ਬਸ ਦੇਖੀ ਜਾਂਦਾ ਸੀ ਬਈ ਕਿਵੇਂ ਬਣਾਇਆ, ਆਪਾਂ ਕਿਹੜਾ ਮਿਸਤਰੀ ਆਂ, ਫੇਰ ਵੀ ਦੇਖੀ ਜਾਂਦਾ ਵੀ ਸੈੱਟ ਹੈ ਮਸਾਲਾ ਕਿ ਨਹੀਂ, ਜਮਾ ਓਕੇ ਆ ਬਾਬਿਓ। ਤੇ ਇੰਨੀ ਕੁ ਥਾਂ ਹੈ, ਤੁਹਾਨੂੰ ਦੱਸਿਆ ਵੀ ਨਹੀਂ ਰਾਤ ਬਈ। ਸਹੀ ਦੱਸਾਂ ਤਾਂ ਇੱਕਦਮ ਮੂਡ ਬਣਿਆ ਮੇਰਾ, ਪਤਾ ਨਹੀਂ ਸਵੇਰੇ ਸਵੇਰੇ ਮੈਨੂੰ ਕੀ ਹੋਇਆ। ਦੁਕਾਨ ਤੇ ਇੱਟਾਂ ਪਈਆਂ ਸੀ, ਮੈਂ ਘਰੇ ਕਿਹਾ ਵੀ ਮੈਂ ਇੱਟਾਂ ਚੱਕ ਲਿਆਵਾਂ, ਉਹ ਕਹਿੰਦੇ ਭਾਈ ਚੱਕ ਲਿਆ। ਮੈਂ ਕਿਹਾ ਤੁਹਾਡਾ ਮੈਂ ਬਾਥਰੂਮ ਵਿਹਲਾ ਕਰ ਦਾਂਗੇ, ਉਵੇਂ ਹੀ ਬਣਾ ਦਾਂਗੇ ਜਿਵੇਂ ਸੀਗਾ। ਤਾਂ ਕਰਕੇ ਪਤਾ ਨਹੀਂ ਕੀ ਮਨ ਬਣਿਆ ਮਿੱਤਰੋ, ਫਿਰ ਮੈਂ ਮਾਰਿਆ ਪ੍ਰਿੰਸ ਨੂੰ ਫੋਨ, ਚੋਬਰ ਨੂੰ ਆਪਣੇ ਨੂੰ, ਫਿਰ ਵਗ ਗਏ ਸੀ ਦੁਕਾਨ ਤੇ, ਤੇ ਸਾਰਾ ਸਮਾਨ ਫਿਰ ਲੈ ਲਿਆ, ਤੁਹਾਡੇ ਸਾਹਮਣੇ ਹੀ ਹੈ। ਤੇ ਪਹਿਲਾਂ ਉਹ ਜਿਹਾ ਬਣਾਇਆ ਸੀ ਆਪਾਂ ਖੁੱਡਾ ਹੋ ਰਿਹਾ, ਉਹ ਤਾਂ ਫਿਰ ਸੀਮਿੰਟ ਸੀਮਿੰਟ ਕਰਤੇ ਸੀ, ਐਤਕੀ ਸਹੀ ਬਣਾਇਆ। ਨਾਲ ਕੰਧਾਂ ਵੀ ਸਿੱਧੀਆਂ ਨੇ, ਵਿੰਗੀਆਂ ਨਹੀਂ ਹੈਗੀਆਂ, ਦਿਖਾ ਦਈਏ ਤੁਹਾਨੂੰ। ਲੋ ਜੀ, ਚੋਬਰ ਜਾ ਰਿਹਾ ਸਕੂਲ, ਕੰਮ ਕਰਾਂਗੇ ਸ਼ੁਰੂ। ਹਲੇ ਚੋਬਰ ਨੂੰ ਆ ਜਾਣ ਦੋ, ਆ ਜਾਊਗਾ 12 ਕੁ ਵਜੇ ਆ ਜਾਊ, 12, 12:30, 1 ਵਜੇ, ਫੇਰ ਕਰਾਂਗੇ ਕੰਮ ਸ਼ੁਰੂ। ਤੇ ਇੱਟਾਂ ਮੈਨੂੰ ਘੱਟ ਲੱਗਦੀਆਂ ਤੇ ਕੋਈ ਚਲੋ ਕੋਈ ਤਾਂ ਕਰਾਂਗੇ। ਉਹ ਉੱਥੇ ਪਈਆਂ 10-12 ਕੁ, ਇਹ ਪਈਆਂ, ਇਹ ਸਾਫ਼ ਕਰਨ ਵਾਲੀਆਂ, ਤੇ ਬਾਕੀ ਇਹ ਪਈਆਂ ਹੈ ਕਿ ਨਹੀਂ। ਗੰਦ ਮੱਚਿਆ ਪਿਆ, ਇਹ ਤਾਂ ਇੱਕ ਵਾਰੀ ਸਾਫ਼ ਕਰਾਂਗੇ। ਤੇ ਜਾਲੀਆਂ ਵੀ ਲਿਆਏ ਸੀ ਆਪਾਂ, ਦਿਖਾ ਦਈਏ ਤੁਹਾਨੂੰ। ਆ ਪਈਆਂ ਬਾਬੇ, ਇਹ ਲਾਵਾਂਗੇ ਤੇ ਦੇਖਦੇ ਆ ਕੀ ਬਣਦਾ ਕਰਦਾ। ਹਲੇ ਤਾਂ ਕੁਛ ਹੈ ਨਹੀਂ, ਜਦੋਂ ਚੋਬਰ ਆ ਗਿਆ। ਚਲੋ ਐਂ ਕਰਦੇ ਆ ਬਾਬਿਓ, ਮੈਂ ਕਰਦਾ ਹੁਣ ਇੱਟਾਂ ਸਾਫ਼, ਹਨਾ, ਵਿਹਲਾ ਹੀ ਖੜਾ, ਕੀ ਕਰੀ ਜਾਂਦਾ ਮੈਂ। ਇੱਟਾਂ ਉੱਟਾਂ ਸਾਫ਼ ਕਰਕੇ ਫੇਰ ਦਿਖਾਨਾ ਤੁਹਾਨੂੰ, ਫੇਰ ਦੇਖਦੇ ਅੱਗੇ ਕੀ ਕਰਦੇ ਆ। ਐਨੇ ਚੋਬਰ ਆ ਜੂ, ਐਨੇ ਇੱਟਾਂ ਸਾਫ਼ ਹੋ ਜਾਣਗੀਆਂ ਵਧੀਆ, ਤਰਾਈ ਤਰੂਈ ਕਰ ਦਾਂਗੇ, ਪਾਣੀ ਪੂਣੀ ਮਾਰ ਦਾਂਗੇ। ਮਿਲਦੇ ਆ ਫਿਰ। ਹਾਂਜੀ ਬਾਬਿਓ, ਇੱਟਾਂ ਤਾਂ ਕਰਤੀਆਂ ਸਾਫ਼ ਤੇ ਆ ਗੰਦ ਵੀ ਉਈਂ ਪਿਆ, ਲਿਫਾਫੇ ਲਫੂਫੇ ਯਾਰ ਤੰਦੂਰ ਵਾਸਤੇ ਸੀ, ਵਿੱਚ ਹੀ ਧਰਤੇ। ਤੇ ਇੱਟਾਂ ਕਰਤੀਆਂ ਬਾਬੇ, ਆਹੀ ਇੱਟਾਂ ਸੀਗੀਆਂ ਜਿਨ੍ਹਾਂ ਤੇ ਸੀਮਿੰਟ ਚੜਿਆ ਹੋਇਆ ਸੀ, ਝਾੜਤੀਆਂ ਸਾਰੀਆਂ। ਤੇ ਮੈਂ ਤਾਂ ਐਵੇਂ ਕਹਿੰਦਾ ਬਈ ਕਾਰਤਿਕ, ਤੂੰ ਐਂ ਕਰ ਵੀ ਮਸਾਲਾ ਘੋਲ ਲੈ, ਮਸਾਲਾ ਬਣਾ ਲੈ ਤੇ ਵਿਚਾਲੜੀ ਕੰਧ ਖਿੱਚ ਦੇ। ਹੈਂ, ਆਹ ਇੱਟ ਪਈ, ਇੱਕ ਖੁੱਡਾ ਇੱਧਰ ਹੋ ਜਾਊਗਾ, ਇੱਕ ਇੱਧਰ ਹੋ ਜਾਊਗਾ। ਮੇਰਾ ਜੀ ਤਾਂ ਐਂ ਕਰਦਾ ਕੁਛ ਕੁ, ਮੈਂ ਇਕੱਲਾ ਯਾਰ, ਤਾਂ ਕਰਕੇ ਥੋੜਾ ਉਹ ਹੋਈ ਜਾਂਦਾ ਮੈਨੂੰ। ਐ ਚੱਲ ਵਿਚਾਲੜੀ ਕੰਧ ਤਾਂ ਖਿੱਚੀ ਜਾਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਕਹਿੰਦਾ ਚੱਕ ਦਿੰਨੇ ਆ ਕੰਮ, ਚਲੋ ਫਿਰ ਚੱਕ ਹੀ ਦਿੰਨੇ ਆ ਬਾਬਾ, ਇੰਨੇ ਆ ਜਾਊਗਾ ਚੋਬਰ ਯਾਰ, ਕੁਛ ਨਹੀਂ ਹੁੰਦਾ, ਘੰਟੇ 2 ਘੰਟੇ ਨੂੰ ਆ ਜਾਊਗਾ। ਟਾਈਮ ਹਜੇ ਪਤਾ ਨਹੀਂ ਕਿੰਨਾ ਹੋਇਆ, ਉਹ ਵੱਜ ਗਏ ਹੋਣੇ 10 ਤਾਂ, ਇੰਨੇ ਆ ਜਾਊਗਾ। ਚਲੋ ਇੰਨੇ ਆਪਾਂ ਕੰਮ ਸ਼ੁਰੂ ਹੀ ਕਰ ਦਿੰਨੇ ਆ ਫਿਰ, ਠੀਕ ਹੈ ਕਿ ਨਹੀਂ? ਤੇ ਬਾਬੇ ਆਏ ਤੇ ਪਾਣੀ ਵੀ ਮਾਰ ਦਈਏ ਥੋੜਾ ਥੋੜਾ ਥੋੜਾ, ਤੇ ਝਾੜੂ ਚੱਕ ਕੇ ਬਾਹਰ ਧਰਦੇ ਆ, ਪਾਣੀ ਵੀ ਮਾਰ ਦਈਏ। ਮੈਂ ਕਹਿੰਦਾ ਨਾਲ ਦੀ ਨਾਲ ਪੈਪ ਪਾ ਲਈ ਆਪਣੀ, ਮੈਂ ਥੋੜਾ ਥੋੜਾ ਪਾਣੀ ਮਾਰ ਦਈਏ, ਪੱਕਾ ਹੋ ਜਾਊਗਾ ਕੰਮ।
ਲਓ ਜੀ, ਪਾਈਪ ਚੜ੍ਹਾ ਲਈ, ਚਲਾ ਤੀ ਟੂਟੀ, ਚੱਕ ਲਈ ਪਾਈਪ ਆਪਣੀ। ਆਇਆ ਹੋਇਆ ਆਇਆ, ਕਿੱਥੇ ਫਸ ਗਈ? ਖੜ੍ਹ ਜਾਓ ਮਿੱਤਰੋ, ਖੜ੍ਹ ਜਾਓ। ਆਇਆ, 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 ਆਇਆ। ਵਲ ਪੈ ਗਿਆ, ਵਲ ਪੈ ਗਿਆ। ਲਓ ਜੀ, ਲਓ ਜੀ। ਵੀਡੀਓ ਬਣਾ ਲਾ ਸਿੱਧੇ ਹੱਥ ਨਾਲ, ਪੁੱਠੇ ਹੱਥ ਨਾਲ ਬਣਾਈ ਜਾਂਦਾ ਸੀ। ਲਓ ਜੀ, ਹੁਣ ਦੇਖੋ, ਆ ਪਾਣੀ ਮਾਰਦੀ ਯਾਰ ਥੋੜ੍ਹਾ ਥੋੜ੍ਹਾ, ਸੈੱਟ ਹੋ ਜੂਗਾ ਕੰਮ ਇੰਨੇ ਨੂੰ, ਹੈ ਕਿ ਨਹੀਂ? ਵੈਸੇ ਤਾਂ ਕਰਾਂਗੇ, ਤਰਾਈ ਇਕੱਠੀ ਕਰਾਂਗੇ। ਮੈਂ ਕਿਹਾ ਇੱਕ ਵਾਰੀ ਚੱਲ ਐਂ ਮਾਰ ਦਿੰਨੇ ਆ, ਵਿਹਲੇ ਤਾਂ ਖੜ੍ਹੇ ਆ। ਲਓ ਜੀ, ਉੱਥੋਂ ਤੱਕ ਮਾਰਤਾ। ਬਸ ਇੱਕ ਵਾਰੀ ਵਾਧੂ ਹੈ, ਇਕੱਠਾ ਹੀ ਮਾਰਾਂਗੇ ਪਾਣੀ ਤਾਂ। ਮੈਂ ਉਹੀ ਬਸ ਮੈਂ ਯਾਰ ਗਿੱਲਾ ਗਿੱਲਾ ਕਰਦੀ ਹਾਂ ਮਾੜਾ ਮੋਟਾ। ਤੇ ਬਸ ਹੁਣ ਮਸਾਲਾ ਰਲਾਈ ਜਾਂਦਾ ਯਾਰ ਬਾਬੇ, ਮੈਂ ਕੁਛ ਨਹੀਂ ਹੁੰਦਾ। ਮਸਾਲਾ ਨਾ ਕਰਕੇ ਨਾ ਕਾਇਮ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲਓ ਜੀ ਮਿੱਤਰੋ, ਮਸਾਲਾ ਮਸੂਲਾ ਤੁਹਾਡੇ ਭਾਈ ਨੇ ਕਰਤਾ ਮਿਕਸ। ਤੇ ਮਸਾਲਾ ਬਣਾਇਆ ਬਾਬਿਓ, ਤਿੰਨ ਤਿੰਨ ਦਾ ਬਣਾਇਆ, ਮਤਲਬ ਇੱਕ ਬੱਠਲ ਸੀਮਿੰਟ, ਤਿੰਨ ਆਹਾ ਤੇ ਡੇਢ ਇਹ ਆ, ਲਾ ਲਿਓ ਹਿਸਾਬ, ਬਾਕੀ ਮੈਨੂੰ ਜ਼ਿਆਦਾ ਪਤਾ ਨਹੀਂ। ਤੇ ਜੀ ਇਹ ਮਸਾਲਾ ਠੀਕ ਹੈ, ਸੈੱਟ ਜਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਟਾਂ ਉੱਟਾਂ ਰੱਖ ਤੀਆਂ ਲਵੇ, ਮਸਾਲਾ ਕਰ ਲਿਆ ਰੈਡੀ। ਤੇ ਬਸ ਮੈਂ ਤਾਂ ਹੁਣ ਗੀਤ ਲਾ ਕੇ, ਜਦ ਲਾ ਤੇ ਇੱਕ ਦੋ ਰਦੇ ਉਹਦੀ ਦਿਖਾਊਂਗਾ ਤੁਹਾਨੂੰ। ਠੀਕ ਆ ਬਾਬਿਓ, ਮਿਲਦੇ ਆ ਫਿਰ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਹਾਂਜੀ ਮਿੱਤਰੋ, ਜਮਾਂ ਹੀ ਯਾਰ ਢੂਈ ਦੀ ਬਸ ਬਸ ਹੋ ਗਈ। ਕੰਮ ਪਤਾ ਕੀ ਕਰਿਆ, ਦਿਖਾਵਾਂ ਤੁਹਾਨੂੰ। ਲਓ, ਆ ਦੂਜਾ ਰਦਾ ਵੀ ਪੂਰਾ ਨਹੀਂ ਕਰਿਆ, ਦੇਖ ਲਓ, ਐਨੇ ਬੁਰੇ ਹਾਲ ਆ ਮੇਰੇ। ਫਿਰ ਆਪਾਂ ਕਿਹੜਾ ਬਈ ਰੋਜ਼ ਰੋਜ਼ ਉਹ ਕਰਦੇ ਆ। ਫਿਰ ਵੀ ਇੱਕ ਵਾਰ ਤਾਂ ਵਿੰਗੀ ਮੈਨੂੰ ਲੱਗੀ ਸੀ, ਮੈਂ ਫਿਰ ਠੋਕ ਕੇ ਸਿੱਧੀ ਕਰਤੀ। ਹੁਣ ਦੱਸੀ ਯਾਰ, ਸਿੱਧੀ ਹੈ ਕਿ ਕਿਵੇਂ? ਬਾਕੀ 1-2 ਇੰਚ ਦਾ ਫਰਕ ਹੈ ਯਾਰ, ਮੈਨੂੰ ਪਤਾ ਹੈ। ਚਲੋ ਕੋਈ ਨਾ, ਜਿਹੜਾ ਪ੍ਰਿੰਸ ਹੈ, ਪ੍ਰਿੰਸ ਜਮਾਂ ਕੋਕੇ ਲਾ ਦਿੰਦਾ, ਝੂਠ ਵਾਲੀ ਗੱਲ ਨਹੀਂ। ਮੈਂ ਦੋ ਰਦੇ ਪੂਰੇ ਵੀ ਨਹੀਂ ਕਰੇ, ਫਿਰ ਵੀ ਢੂਈ ਦੀ ਬਸ ਬਸ ਹੋ ਗਈ ਬਾਬੇ, ਭੁੱਖ ਲੱਗਣ ਲੱਗ ਗਈ। ਚਲੋ ਇੰਨੇ ਰੋਟੀ ਖਾਈਏ, ਚੋਬਰ ਆ ਜੂਗਾ, ਫਿਰ ਚੱਕ ਦਾਂਗੇ ਭੈਣ, ਜਮੀ ਚੱਕ ਦਾਂਗੇ ਕੰਮ। ਤੇ ਰੋਟੀ ਖਾਈਏ, ਗੋਲੀ ਨੂੰ ਭੁੱਖ ਲੱਗ ਰਹੀ, ਦੇਖੋ ਕਿਵੇਂ ਬੈਠਾ। ਚਲੋ ਕੋਈ ਨਾ ਬਾਬਿਓ, ਰੋਟੀ ਰੋਟੀ ਖਾ ਕੇ। ਤੇ ਆਹ ਮਸਾਲਾ ਬਣਾਇਆ ਸੀ, ਇੱਕ ਹੀ ਬੱਠਲ ਲੱਗਿਆ ਹਜੇ ਮੇਰੇ ਤੋਂ, ਇੱਕ ਹੀ ਬੱਠਲ। ਲਾ ਲਓ ਹਿਸਾਬ ਹੁਣ ਤੁਸੀਂ ਲਾ ਲਓ ਕਿ ਕਿਵੇਂ ਜੇ ਹੋ ਰਿਹਾ।
ਲਾ ਲਓ ਬਸ। ਹਾਂਜੀ ਬਾਬਿਓ, ਆ ਗਏ ਜੀ ਰੋਟੀ ਖਾ ਕੇ। ਤੇ ਮੇਰੇ ਹਿਸਾਬ ਨਾਲ ਹੁਣੀ ਸਕੂਲ ਦੀ ਛੁੱਟੀ ਹੋਈ ਹੋਣੀ ਚੋਬਰ ਹੋਰਾਂ ਦੀ। ਇਸ ਟਾਈਮ ਹੀ ਹੁੰਦੀ ਹੈ, ਮੇਬੀ ਇਸ ਟਾਈਮ ਹੀ ਹੁੰਦੀ ਹੈ ਯਾਰ ਬਾਬਾ। ਚਲੋ ਮੈਂ ਕਿਹਾ ਚੱਲ ਇੰਨੇ ਹੌਲੀ ਹੌਲੀ ਆਪਾਂ ਲੱਗ ਜਾਂਦੇ ਆ, ਇੰਨੇ ਆਈ ਜਾਊਗਾ ਫਿਰ। ਮਸਾਲਾ ਤਾਂ ਬਣਿਆ ਹੀ ਪਿਆ, ਲਾ ਦਿੰਦੇ ਆ ਹੌਲੀ ਹੌਲੀ ਯਾਰ, ਜਿਵੇਂ ਲੱਗਦਾ ਆਪਣੇ ਤੋਂ ਹੈਗੇ ਨਹੀਂ। ਗਾਣੇ ਲਾ ਲਈਏ, ਗੀਤ ਲਾ ਕੇ ਕਰਦੇ ਆ ਕੰਮ ਮਿੱਤਰੋ। ਤੇ ਆਹ ਕਾਗਜ਼ ਵੀ ਉਰੇ ਪਏ ਨੇ ਜੀ ਮੇਰੇ ਵੀਰੋ। ਤੇ ਚੋਬਰ ਆ, ਚੋਬਰ ਨੇ ਕੰਮ ਖਿੱਚਤਾ ਆਪਾਂ ਸਵੇਰੇ, ਤੈਨੂੰ ਪਤਾ ਹੀ ਹੈ, ਇੰਨਾ ਕੁ ਬਣਾਤਾ। ਤੇ ਕੌਣ ਆਇਆ ਹੋਇਆ ਜੀ, ਤੈਨੂੰ ਪਤਾ ਹੀ ਹੈ, ਦਰਸ਼ਨ ਹੋਏ ਜੀ।
ਮਿੱਤਰ ਰਹਿ ਗਿਆ ਵੈਸੇ ਆਪਣਾ।
ਇੱਕ ਰਹਿ ਗਿਆ, ਬਿੱਲਾ ਰਹਿ ਗਿਆ ਯਾਰ।
ਹਾਂ ਯਾਰ, ਇੱਕ ਹੋਰ ਰਹਿ ਗਿਆ।
ਕਿਹੜਾ?
ਇੱਕ ਗਿਆਨੀ।
ਮੇਰੇ ਵੀਰੋ, ਤੇ ਇੰਨਾ ਕੰਮ ਖਿੱਚਤਾ, ਉੱਤੇ ਲਾ ਦਾਂਗੇ ਰਦੇ, ਲਾ ਲਓ ਚਾਰ ਕੁ ਹੋਰ ਲਾ ਦਾਂਗੇ ਉੱਤੇ ਰਦੇ, ਇੰਨਾ ਕੁ ਬਹੁਤ ਉੱਚਾ। ਤੇ ਆਹ ਕੰਧ ਖਿੱਚੀ ਜਾਂਦੇ ਆ, ਗੇਟ ਹੋ ਗਿਆ, ਇੰਨਾ ਗੇਟ ਹੋ ਗਿਆ ਬਾਬੇ, ਬਹੁਤ ਹੈ। ਕਿੰਨੇ ਫੁੱਟ ਦਾ ਹੋਊਗਾ ਤੇਰੇ ਹਿਸਾਬ ਨਾਲ? 2 ਦਾ ਤਾਂ ਹੋਊਗਾ, 2 ਦਾ ਤਾਂ ਪੱਕਾ ਹੈ, 2 2.5 ਦਾ। ਤੇ ਜਵਾਕ ਆ ਰਿਹਾ, ਚਲੋ ਕੋਈ ਗੱਲ ਨਹੀਂ। ਤੇ ਕੰਮ ਚੱਲੀ ਜਾਂਦਾ। ਚੋਬਰ ਵਿੱਚੋਂ ਵਗ ਗਿਆ ਸੀ, ਦਾਦਾ ਲੈ ਗਿਆ ਸੀ ਇਹਦਾ। ਕਿੰਨੇ ਫੁੱਟ ਦਾ?
23 ਇੰਚ ਹੈ, 23 ਤੋਂ ਥੋੜਾ ਜਿਹਾ ਘੱਟ।
23 ਇੰਚ ਬਸ।
22.5 ਇੰਚ ਹੈ।
2 ਦਾ ਹੈ, 12 ਇੰਚ, 12 ਇੰਚ ਦਾ 1 ਫੁੱਟ ਹੁੰਦਾ ਹੈ। ਲਾ ਲਾ ਫਿਰ, 2 ਫੁੱਟ ਦਾ ਬਹੁਤ ਹੈ ਜੀ।
ਇੰਚ ਦਾ ਹੈ।
ਤੇ ਉੱਚਾ ਦੇਖਾਂਗੇ ਕਿੰਨਾ ਕੁ ਕਰਨਾ।
ਬਣਾਇਆ ਜਾਂਦਾ।
ਉਸ ਹਿਸਾਬ ਨਾਲ।
ਉਧਰ ਲਾਈਏ।
ਲਓ ਜੀ ਮਿੱਤਰੋ, ਇਹ ਕੋਰਾ ਵੀ ਖਿੱਚਤਾ ਆਪਾਂ ਤੇ ਗੋਲੀ ਨੂੰ ਲਿਆਏ ਸੀ ਉੱਤੇ। ਲਓ ਜੀ, ਕਰੋ ਚੈੱਕ। ਤੇ ਗੇਟ ਇਹ ਬਣ ਗਿਆ ਇੱਕ, ਤੇ ਇੱਧਰ ਇੱਟ ਰੱਖੀ ਸੀ ਯਾਰ, ਪੱਟੀ ਗਈ, ਕੋਈ ਨਾ, ਜਦੋਂ ਬਣਾਵਾਂਗੇ ਉਦੋਂ ਦਿਖਾ ਦਾਂਗੇ। ਬਾਕੀ ਮਿਸਤਰੀ ਲੱਗ ਰਿਹਾ, ਮਸਾਲਾ ਹੋਰ ਬਣਾ ਲਿਆ ਸੀ ਆਪਾਂ। ਗੀਤ ਚੱਲੀਏ, ਢੋਲ ਚੱਲ ਪਈ।
ਸਹੀ ਕਰ।
ਹੈਂ?
ਸਹੀ ਗੱਲ ਹੈ ਤੇਰੀ, ਪਹਿਲਾਂ ਟਾਈਲਾਂ ਲਾ ਕੇ ਬਰਾਬਰ ਹੋ ਜੂ ਕੰਮ।
ਟਾਈਲਾਂ ਲਾ ਕੇ?
ਇੱਟ ਲਾ ਮੈਂ।
ਟਾਈਲਾਂ ਇੰਨੀਆਂ ਨਹੀਂ ਹੈਗੀਆਂ ਟਾਈਲਾਂ ਫਿਰ।
ਹੈ ਨਹੀਂ।
ਇੱਟ ਹੀ ਚੱਲਣ ਦੇ।
ਮੇਰੀ ਗੱਲ ਸੁਣ, ਜੇ ਐਂ ਇੱਟ ਲਾਵਾਂਗੇ ਨਾ।
ਓ ਬਾਹਰ ਜਾਏ ਸੀ ਯਾਰ, ਲੈ ਗਏ ਸੀ ਯਾਰ ਕਰਦੇ ਕੰਮ। ਤੇ ਚੋਬਰ ਨੇ ਕੀ ਕਰਤਾ ਜੀ?
ਜਾਦੂ ਹੀ ਕਰਤਾ ਹੈ।
ਬਸ ਥੋੜੀ ਜਿਹੀ ਉੱਚੀ ਹੈ ਤਾਂ ਸੈਟਿੰਗ ਨਹੀਂ ਬੈਠੀ, ਤਾਂ ਕਰਕੇ ਬਾਬੇ ਉੱਚੀ ਹੋ ਗਈ ਇੱਧਰੋਂ। ਬਾਕੀ ਓਕੇ ਰਿਪੋਰਟਾਂ ਕਰੋ। ਤੇ ਥਾਮੇ ਵੀ ਕੱਢ ਹੀ ਨੇ ਮੈਂ ਕਹਿੰਦਾ। ਲੈ ਵੀ ਮਿਸਤਰੀਆ।
ਮੂੰਹ ਕਰਾਂ।
ਮੂੰਹ ਕਰ ਦੇ, ਕਰਨੀ ਲੈ ਖੜਾ ਆ।
ਬਸ ਐਂ ਚੱਲਣ ਦੇ ਕੰਮ ਆ।
ਇਹ
ਐਂ ਚੱਲਣ ਦੇ ਸਹੀ ਹੈ।
ਵਾਧੂ ਬਾਬਿਓ, ਕੰਮ ਇੰਨਾ ਕੁ ਖਿੱਚਤਾ ਤੇ ਬਸ ਇੱਕ ਰਦਾ ਲਾ ਕੇ ਫਿਰ ਕਰਦੇ ਆ ਟੀ ਟਾਈਮ। ਟੀ ਟਾਈਮ ਬਾਬਿਓ, ਭੁੱਖ ਲੱਗ ਜਾਂਦੀ ਹੈ, ਮਿਸਤਰੀ ਨੂੰ ਜ਼ਿਆਦਾ ਲੱਗ ਰਹੀ ਹੈ, ਆਪਾਂ ਨੂੰ ਘੱਟ ਲੱਗ ਰਹੀ ਹੈ।
ਮਿਸਤਰੀ ਦਾ ਮਿਸਤਰੀ ਹੈ। ਤਿੰਨ ਨਸ਼ੇ ਲਾ ਗਈ ਜੱਟ ਨੂੰ।
ਜੀ ਜੀ, ਇੰਨਾ ਕੰਮ ਹੋ ਗਿਆ।
ਤਿੰਨ ਨਸ਼ੇ ਲਾ ਗਈ।
ਤੇ ਬਸ ਇੱਕ ਕੰਧ ਹੋਰ ਖਿੱਚਣੀ ਹੈ ਤੇ ਵਿਚਾਲੜੀ ਖਿੱਚਾਂਗੇ ਠਹਿਰ ਕੇ, ਪਹਿਲਾਂ ਬਾਹਰ ਵਾਲੀ ਖਿੱਚਦੀ ਹੈ। ਤੇ ਬਾਲੇ ਬੁੱਲੇ ਯਾਰ ਦੇਖਦੇ ਆ ਯਾਰ ਟਾਈਮ।
ਹੁਣ ਦੇਖੀ।
ਬਾਬਿਓ, ਲਓ ਜੀ, ਕਰੋ ਚੈੱਕ।
ਹੋਰ ਜੀ ਮਿੱਤਰੋ, ਠੀਕ ਠਾਕ ਜੀ?
ਇਧਰੋਂ ਕਰੋ ਡਿਜ਼ਾਈਨ ਚੈੱਕ, ਫਿਰ ਕਰਾਵਾਂਗੇ ਇਧਰੋਂ। ਲਓ ਜੀ, ਵਿੱਚ ਕੰਧ ਪਾਣੀ ਕਰਤੀ ਸ਼ੁਰੂ।
ਠੀਕ। ਮਿੱਤਰੋ, ਹਿਸਾਬ ਨਾਲ ਹਿਸਾਬ ਨਾਲ ਸੈੱਟ ਕਰਾਂਗੇ।
ਇੱਕ ਵਾਰੀ ਯਾਰ ਇੰਨੇ ਇੰਨੇ ਉੱਚੇ ਕਰਿਆ ਯਾਰ, ਥੋੜਾ ਜਿਹਾ ਇੱਟਾਂ ਹੈ ਨਹੀਂ ਸੀ ਆਪਣੇ ਕੋਲ। ਚਲੋ ਕੋਈ ਨਾ, ਇੰਨਾ ਹੀ ਬਹੁਤ ਹੈ ਯਾਰ,
ਇੱਟਾਂ ਸਾਡੇ ਵਾਸਤੇ ਬਹੁਤ ਹੈ।
ਵਾਧੂ ਹੈ ਇੰਨਾ ਯਾਰ। ਇੰਨੇ ਕਬੂਤਰ ਵੀ ਨਹੀਂ ਹੈਗੇ ਇੱਕ ਵਾਰ ਤਾਂ, ਬਸ ਉਹ ਹੀ ਰੱਖਾਂਗੇ ਆਪਾਂ ਤਾਂ।
ਇਹਦਾ ਬਾਅਦ ਉੱਤੇ ਵੀ ਚੱਕਿਆ ਜਾਊਗਾ, ਇਹਨੂੰ ਦੱਸ।
ਬਾਅਦ ਚ ਜਦੋਂ ਦੇਖਾਂਗੇ, ਜਦੋਂ ਚੱਕਾਂਗੇ। ਤੇ ਲਾਈ ਜਾਂਦਾ ਚੋਬਰ। ਲਓ ਜੀ, ਦਿਖਾ ਦਿੰਦਾ ਤੁਹਾਨੂੰ ਕਿਵੇਂ ਲਾਈ ਜਾਂਦਾ।
ਇਹ ਦੂਸਰਾ ਵੀ ਲਾਈ। ਹੋਰ ਹੋਰ ਜੀ ਮਿੱਤਰੋ, ਠੀਕ ਹੋ?
ਲਓ ਜੀ,
ਲਿਆ ਮਿਸਤਰੀ ਕੋਰ ਲਿਆ ਇੱਟਾਂ।
ਰਾਤ ਨੂੰ ਕਿੰਨੇ ਵਜੇ? 10 ਵਜੇ ਤੱਕ ਲਾਈਆਂ ਸੀ ਹਨਾ? ਨਾ, 9:30, 9:30 ਵਜੇ ਤੱਕ।
ਇਹ ਗੁੱਟੀ
ਮੈਂ ਕਹਿੰਦਾ ਤੋੜ ਤੋੜ ਲੈ ਇਹਨੂੰ ਤੇ ਇਸੇ ਨਾਲ ਤੋੜਦਾ। ਤੇ ਬਾਕੀ ਗੰਦ ਸਾਰਾ ਪਿਆ ਹੋਇਆ ਤੁਹਾਨੂੰ ਪਤਾ ਹੀ ਹੈ।
ਕਰਾਂਗੇ ਕਨਾਲ ਕਰੂਗਾ, ਠੀਕ।
ਕਰੂਆ ਕਰੂਆ,
ਯਾਰ ਡਿੱਗੀ ਨਹੀਂ ਕਾਹਤੋਂ ਲਾ ਦੀ ਸਾਲੇ ਬਣ ਲੱਗੇ ਨੇ, ਮੈंने ਕੋਟ ਵਿੱਚ ਪੰਗਾ।
ਬਾਹਰ ਨਿਕਲੀ ਜਾਂਦੀ ਆਪਣੇ ਸਿੱਟ, ਤੋੜ ਹੀ ਲਾ ਚੰਗਾ ਯਾਰ ਵੀਰੋਂ।
ਹੂੰ, ਤੋੜਨਾ
ਤੇ ਚੱਲੀ ਜਾਂਦਾ ਕੰਮ, ਬਾਕੀ ਕੰਮ ਤਾਂ ਸਹੀ ਟਾਈਮ ਬਸ ਵੀ
ਯਾਰ, ਇੱਕ ਕੀਤਾ ਕਿ ਨਾ ਕੋ ਸਾਹਿਬ ਨੇ ਕੋਚ ਸਾਹਿਬ ਲੱਗੇ ਨੇ ਕੰਮ ਕਰਨ।
ਬਸ ਆਹੀ ਹੈ। ਚਲ ਕੋਈ ਨਾ, ਇਹ ਤਾਂ ਅਸੀਂ ਤਾਂ ਐਂ ਲੱਗ ਰਿਹਾ ਦਾਣੇ ਦੂਣੇ ਇੱਕ ਖੁੱਡੇ 'ਚ ਧਰਤੇ ਬਾਬੇ, ਲੇਟ ਹੋ ਗਏ, ਮੈਂ ਤਾਂ ਭੁੱਲ ਹੀ ਗਿਆ ਸੀ ਖੁੱਡਿਆਂ ਦੇ ਚੱਕਰ 'ਚ। ਤੇ ਬੱਚੇ ਨੂੰ ਫੀਡ ਕਰਾਉਣੀ ਰਹਿੰਦੀ ਆ, ਉਹ ਚੋਬਰ ਨੂੰ ਲਾ ਲੈਂਦਾ, ਫਿਰ ਇਕੱਠੇ ਕਰਾ ਦਾਂਗੇ, 2 ਮਿੰਟ ਦਾ ਕੰਮ ਹੈ ਉਹ ਤਾਂ, ਹੈ ਕਿ ਨਹੀਂ? ਤੇ ਬਾਕੀ ਇੰਨੇ ਖੁੱਡੇ ਪਏ ਦੇਖ ਲਓ ਤੁਸੀਂ।
ਸਪੋਰਟ ਤਾਂ ਕਰਦੀ ਹੈ ਇਹਦਾ ਵਿੱਚ।
ਤੇ ਉਹ ਇੱਧਰ ਜਾਲੀ ਲਾ ਦਾਂਗੇ, ਆ ਜਿਹੜਾ ਗੈਪ ਛੱਡਿਆ ਆਪਾਂ ਉਹਦੇ ਜਾਲੀ ਲਾਵਾਂਗੇ। ਕਿਵੇਂ ਲਾਵਾਂਗੇ ਉਹ ਵੀ ਦਿਖਾ ਦਾਂਗੇ ਤੁਹਾਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੀ ਬਣਾ ਸਕਦੇ ਹਾਂ ਆਪਦੇ? ਆਪਦੇ ਬਣਾ ਸਕਦੇ ਅਸੀਂ ਤੁਹਾਡੇ।
ਹਾਂਜੀ,
ਲਿੱਬੜ ਕਿਵੇਂ ਰਹੇ ਯਾਰ ਲਾ ਦੇ।
ਤੇ ਇੱਟਾਂ ਦੇਖੋ ਪੂਰੀ ਮਿਸਤਰੀਆਂ ਨੇ ਲਾਈਆਂ। ਆ ਦੇਖੋ, ਥੋੜੀ ਮੋਟੀ ਚਲੋ ਵਿੰਗੀ ਤਾਂ ਹੋਊਗੀ।
ਐ ਕੱਟਤਾ ਨਹੀਂ ਹੋਏ, ਸਵੇਰੇ ਦੇਖਾਂਗੇ।
ਅੱਬਿਓਂ ਚੱਕਰ ਬਾਅਦ ਆ ਜੀ, ਆਂਡਾ ਧੜਕ ਰੱਖ ਰੱਖਿਆ ਜੀ। ਹੁਣ ਐ ਨਹੀਂ ਪਤਾ ਵੀ ਕਬੂਤਰ ਪਤਾ ਨੀ ਕਬੂਤਰ ਕਬੂਤਰੀਆਂ ਨੇ ਰੱਖ ਲਿਆ, ਦੋਨੋਂ ਕਬੂਤਰੀ ਮਿਲ ਕੇ।
ਠੀਕ ਹੈ, ਇਹਦਾ ਕਾਲੀ ਅੱਖਾਂ ਵਾਲੀ ਦਾ ਲੱਗਦਾ ਮੈਨੂੰ ਤਾਂ, ਕਾਲੀ ਅੱਖਾਂ ਵਾਲੀ ਨੇ।
ਮੈਂ ਤਾਂ ਇਹ ਵੀ ਫੰਗ ਚੱਕਦੀ ਸੀ ਡੱਬੀ ਆਪਣੀ। ਦੇਖੀ ਦੇਖੀ ਨਿਗਾਹ ਮਾਰ ਕੇ।
ਕਬੂਤਰ ਲੱਗਦਾ ਪੈਂਦਾ ਯਾਰ ਇਹ ਮੈਨੂੰ ਨਵਿਆਂ ਚੋਂ।
ਕਿਹੜਾ? ਉਹ ਚਿੱਟੀਆਂ ਅੱਖਾਂ ਵਾਲਾ ਸਾਹਮਣੇ ਵਾਲਾ।
ਸਵੇਰੇ ਦੇਖਦੇ ਕਰਦੇ, ਧੁੱਪੇ ਪਾਵਾਂਗੇ ਸਾਰੇ ਕਬੂਤਰ।
ਚਲੋ ਕੋਈ ਨਾ, ਸਵੇਰੇ ਦੇਖਾਂਗੇ ਬਾਬੇ। ਦਾਣੇ ਦੂਣੇ ਧਰਤੀ ਦੋਨੇ ਖੁੱਡਿਆਂ 'ਚ। ਓਕੇ ਰਿਪੋਰਟਾਂ ਬਸ ਕਰਦੇ ਹਾਂ ਵਲੌਗ ਦੀ ਐਂਡਿੰਗ। ਜ਼ਿਆਦਾ ਲੰਬਾ ਤਾਂ ਨਹੀਂ ਹੋਇਆ ਮੈਨੂੰ ਪਤਾ ਅੱਜ, ਕਿਉਂਕਿ ਯਾਰ ਬਿਜੀ ਸੀਗੇ ਯਾਰ। ਖੁੱਡਾ ਬੰਦ ਕਰ ਲੈ ਇੱਕ ਵਾਰੀ, ਫੇਰ ਕਰਦੇ ਹਾਂ ਗੱਲ। ਬਿਜੀ ਕਿਵੇਂ ਸੀਗੇ ਯਾਰ? ਸਵੇਰੇ ਆ ਕੇ ਪਹਿਲਾਂ ਤਾਂ ਕਰਾਂਗੇ ਸਾਰੀ ਸਾਫ ਸਫਾਈ,
ਤੇ ਪੰਜ ਤਰ੍ਹਾਂ ਤੱਕ ਕਰਾਂਗੇ।
ਕੋਈ ਨਾ। ਤੇ ਸਵੇਰੇ ਆ ਕੇ ਪਹਿਲਾਂ ਕਰਾਂਗੇ ਸਾਫ ਸਫਾਈ, ਇਹ ਸਾਰਾ ਸੌਦਾ ਇੱਕ ਸਾਈਡ ਲਾ ਦਾਂਗੇ। ਚਣਾਈ ਲਗਭਗ ਹੋ ਗਈ ਬਾਬਿਓ, ਲਗਭਗ ਹੋ ਗਈ ਤੇ ਬਾਲੇ ਰੱਖ ਕੇ ਰੱਖਣ ਵਾਲਿਆ, ਉਹ ਸਵੇਰੇ ਦੱਸ ਦਾਂਗੇ ਵੀ ਕਿਹੜੇ ਕੀ ਕਿਵੇਂ ਕਹੀ ਜਾਂਦੇ ਆ। ਸਵੇਰੇ ਸਮਝ ਆ ਜੂਗੀ ਤੁਹਾਨੂੰ ਅਗਲੇ ਵਲੌਗ 'ਚ। ਤੇ ਬਾਕੀ ਚੈੱਕ ਕਰੋ, ਇਹ ਅੰਦਰ ਖੜਾ, ਇੰਨੀ ਇੰਨੀ ਥਾਂ ਹੈ, ਵਾਧੂ ਹੈ ਬਾਬੇ ਇੰਨੀ ਤਾਂ ਹਨਾ। ਜਦੋਂ ਬਣ ਗਏ ਵਾਧੂ ਆ ਜਾਣਗੇ, 20 ਕਬੂਤਰ ਤਾਂ ਆਰਾਮ ਨਾਲ ਆ ਜਾਣਗੇ, 20 ਪਲੱਸ 20 ਤਾਂ ਆਪਣੇ ਉਹ ਛੋਟੇ ਖੁੱਡੇ 'ਚ ਹੀ ਲਾ ਲਓ ਸਾਹਿਬ। ਤੇ ਬਾਥਰੂਮ ਆਪਾਂ ਦੁਬਾਰਾ ਬਣਾ ਦਾਂਗੇ ਜਿਵੇਂ ਹੈਗਾ ਸੀ ਪਹਿਲਾਂ, ਆਪਾਂ ਪੱਟਿਆ ਸੀ, ਆਪਾਂ ਹੀ ਬਣਾ ਦਾਂਗੇ। ਹੈਗੇ ਨਹੀਂ। ਬਾਕੀ ਇਹ ਵਿਊ ਹੈ, ਇਹ ਚੋਬਰ ਖੜਾ ਹੈ, ਨਹੀਂ ਤਾਂ ਅੱਜ ਨਹੀਂ ਤਾਂ ਮੈਂ ਤੇ ਦੇ ਲਾਏ ਸੀ ਸਵੇਰੇ 3 ਘੰਟਿਆਂ 'ਚ।
ਬੜਾ ਕੰਮ ਖਿੱਚਿਆ ਅੱਜ Kartik yaar, ਬਹੁਤ ਕੰਮ ਖਿੱਚਿਆ।
ਹੈਂ, ਹੋਰ ਕੀ,
ਲੱਗੇ ਵੀ ਆਪਾਂ ਕਿੰਨੇ ਵਜੇ ਆ? 1 ਵਜੇ ਲੱਗਿਆ, 1 ਵਜੇ ਆਇਆ ਮੈਂ।
ਤੂੰ 1 ਵਜੇ ਆਇਆ। ਚਲੋ ਬਾਬੇ ਕੋਈ ਨਾ, ਤੇ ਗੋਲੀ ਚੂੰ ਚੂੰ ਕਰੀ ਜਾਂਦਾ, ਭੁੱਖ ਲੱਗੀ ਜਾਂਦੀ ਉਹਨੂੰ ਵੀ। ਮਿਲਦੇ ਆ ਕੱਲ ਵਾਲੇ ਵਲੌਗ 'ਚ।